ਬੋਲਦੇ ਜੀ?
ਕਿੱਦਾਂ ਤੇਰਾ ਅੱਗੇ ਦੋ ਵਾਰੀ ਕੰਮ ਹੋਇਆ, ਤੈਨੂੰ ਸਮਝ ਆਈ ਕਿ ਨਹੀਂ ਆਈ ਕਿ ਰੁਪਈਆ ਕਰੋੜ ਦੇਣਾ ਜਾਂ ਨਹੀਂ ਦੇਣਾ?
ਬੋਲ ਕੌਣ ਰਹੇ ਜੀ ਭਾਜੀ ਤੁਸੀਂ?
ਬੋਲਣ ਦਿਆ, ਤੈਨੂੰ ਕਿੰਨਾ ਕੌਣ ਬੋਲਦਾ ਆ?
ਹਾਂਜੀ।
ਤੈਨੂੰ ਦੁਬਾਰਾ ਤੈਨੂੰ ਦੁਬਾਰਾ ਸ਼ੋਅ ਮੈਚ ਚਾਹੀਦਾ ਕਿੱਦਾਂ?
ਨਹੀਂ ਨਹੀਂ ਭਾਜੀ, ਮੈਂ ਕੀ ਵਿਗਾੜਿਆ ਤੁਹਾਡਾ? ਕੌਣ ਬੋਲ ਰਹੇ ਹੋ ਤੁਸੀਂ?
ਤੇ ਰੁਪਈਆ ਤੇ ਫਿਰ ਰੁਪਈਆ ਕਰੋੜ ਤੇ ਤਿਆਰ ਰੱਖ ਵੀ, ਠੀਕ ਆ? ਨਹੀਂ ਤਾਂ ਤੀਜੀ ਵਾਰੀ ਤੇਰਾ ਤੈਨੂੰ ਮੈਂ ਸ਼ੋਅ ਮੈਚ ਦੇ ਨਾਲ ਘਰੇ ਵੜ ਕੇ ਦਿਖਾ ਦੂੰਗਾ ਫਿਰ।
ਮੈਂ ਵੀਰੇ ਤੁਹਾਡਾ ਵਿਗਾੜਿਆ ਕੀ ਆ, ਮੈਨੂੰ ਤੇ ਦੱਸ ਦਿਓ ਨਾ, ਮੈਂ ਮੇਰੀ ਗਲਤੀ ਕੀ
ਮੈਂ ਤੈਨੂੰ ਦੱਸ ਦੂੰਗਾ ਤੈਨੂੰ।
ਵੇਖੋ, ਨਾ ਤੇ ਭਰਾ ਜੀ ਮੇਰੇ ਕੋਲ ਕਰੋੜ ਆ ਤੇ ਨਾ ਹੀ ਮੈਂ ਇੰਨੇ ਜੋਗਾ ਹੈਗਾ।
ਤੇ ਜਿਹੜੀਆਂ ਤੂੰ ਫੇਸਬੁੱਕ ਤੇ ਵੀਡੀਓ ਵਗੈਰਾ ਪਾਉਂਦਾ ਨਾ, ਤੇਰਾ ਹੱਲ ਤੇ ਮੈਂ ਕਰ ਦੂੰਗਾ ਰੀਝ ਨਾਲ ਇੱਕ ਵਾਰੀ ਫਿਰ।
ਤੇ ਮਹਾਰਾਜ, ਉਹ ਸਮਾਜ ਸੇਵਾ 'ਚ ਹੀ ਆ, ਮੈਂ ਕਿਹੜਾ ਕੋਈ ਗਲਤ ਕੰਮ ਕਰਨ ਡਿਆ? ਦੱਸੋ, ਕਿਸਾਨ ਯੂਨੀਅਨ ਦਾ ਮੈਂ ਲੀਡਰ ਆ, ਸਮਾਜ ਸੇਵਾ ਕਰਨ ਡਿਆ, ਮੈਂ ਕਿਹੜਾ ਕੋਈ ਗਲਤ ਕੰਮ ਕਰ ਰਿਹਾ ਜੀ?
ਆਹੋ, ਤੇ ਫਿਰ ਰੁਪਈਆ ਕਰੋੜ ਫਿਰ ਤਿਆਰ ਰੱਖ।
ਦੀ ਗੱਲ ਨਹੀਂ ਹੈਗੀ। ਤੇ ਤੈਨੂੰ ਤੇਰੇ ਕੋਲ ਸੋ ਮੈਚ ਦਾ ਹੱਥ ਦੋ ਵਾਰ ਤੇ ਤੀਜੀ ਵਾਰ ਦੱਸ ਦੇ ਜਾਂ ਵੀ ਸਲਾਮਤੀ ਚਾਹੁੰਦਾ ਤੇ ਦੱਸ ਦੇ ਸਿੱਧਾ।
ਨਹੀਂ ਭਾਜੀ, ਤੁਹਾਨੂੰ ਵੇਖੋ ਗਲਤ ਭੁਲੇਖਾ ਲੱਗ ਰਿਹਾ ਯਾਰ, ਤੁਹਾਨੂੰ ਗਲਤ ਗਾਈਡ ਕੋਈ ਕਰ ਰਿਹਾ। ਇੰਨੇ ਜੋਗਾ ਮੈਂ ਨਹੀਂ ਹੈਗਾ।
ਕੋਈ ਨਹੀਂ, ਤੂੰ ਆਪ ਦੀ ਸਮਾਜ ਸੇਵਾ ਚਾਹੁੰਦਾ ਹੈ ਨਾ, ਤੇ ਇੱਧਰ ਵੀ ਸਮਾਜ ਸੇਵਾ ਕਰ ਫਿਰ ਰੁਪਈਆ ਕਰੋੜ ਸੁੱਟ ਕੇ।
ਨਹੀਂ ਵੀਰੇ, ਮੇਰੇ ਕੋਲ ਨਹੀਂ ਕਰ- ਕੋਈ ਪ੍ਰਬੰਧ ਇਦਾਂ ਦਾ। ਮੈਨੂੰ ਗਲਤੀ ਤਾਂ ਦੱਸੋ ਨਾ, ਤੁਸੀਂ ਕੌਣ ਬੋਲ ਰਹੇ ਹੋ ਮੇਰਾ ਭਰਾ, ਦੱਸ ਦਿਓ, ਕੋਈ ਸ਼ਰਾਰਤ ਕਰ ਰਿਹਾ ਜਾਂ।
ਮੈਂ ਤੈਨੂੰ ਦੱਸਣ ਆ, ਮੈਂ ਤੇਰਾ ਦੋ ਤੂੰ ਇੰਦਰਪਾਲ ਤੇ ਫੋਨ ਤੇ ਬੋਲਦਾ, ਮੈਂ ਤੇਰਾ ਦੋ ਵਾਰੀ ਅੱਗੇ ਕੰਮ ਕਰਤਾ ਤੇ ਮੈਂ ਤੇਰਾ ਤੀਜੀ ਵਾਰੀ ਫੇਰ ਕੰਮ ਕਰ ਦੇਣਾ, ਫੇਰ ਤੂੰ ਦੇਖਣਾ ਤਾਂ ਠਾ। ਪਰ ਹੁਣ ਤੈਨੂੰ ਆਖਰੀ ਵਾਰੀ ਕਹਿ ਰਿਹਾ, ਤੇਰੇ ਤੋਂ ਮਿੰਟ ਆ ਪੰਦਰਾਂ, ਤੇ ਪੰਦਰਾਂ ਮਿੰਟਾਂ 'ਚ ਮੈਨੂੰ ਜਵਾਬ ਦੇ ਦੇ, ਨਹੀਂ ਤਾਂ ਤੈਨੂੰ ਦੁਬਾਰਾ ਮੈਂ ਇੱਕ ਵਾਰੀ ਫੋਨ ਕਰਨਾ ਤੇ ਦੂਜੀ ਵਾਰੀ ਮੈਂ ਤੇਰਾ ਪਟਾਕਾ ਹੀ ਪਾਉਣਾ ਹੁਣ, ਤੂੰ ਹਿਸਾਬ ਲਾ ਲੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਸਰ, ਦੱਸ ਦਿਓ ਅੱਜ ਦੀ ਜਿਹੜੀ ਮੀਟਿੰਗ ਕੀਤੀ ਗਈ ਹੈ, ਕਿਸ ਸੰਬੰਧ ਚ ਕੀਤੀ ਗਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅ, ਦਾਸ ਗੁਰਕੀਰਤ ਸਿੰਘ ਗਜਨੀਪੁਰ, ਹਲਕਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਚੜੂਨੀ। ਅ, ਅੱਜ ਜੋ ਕਾਨਫਰੰਸ ਕਰਨ ਦਾ ਸਾਡਾ ਮਕਸਦ ਇਹ ਸੀਗਾ ਵੀ ਕੋਈ ਦੋ ਤੋਂ ਢਾਈ ਮਹੀਨੇ ਪਹਿਲਾਂ ਅ, ਸਾਡੇ ਪੰਜਾਬ ਯੂਥ ਪ੍ਰਧਾਨ ਸਰਦਾਰ ਇੰਦਰਪਾਲ ਸਿੰਘ ਬੈਂਸ ਜੀ, ਜਿਨ੍ਹਾਂ ਨੂੰ ਅ, ਜਾਨੋਂ ਮਾਰਨ ਦੀਆਂ ਥ੍ਰੈਟ ਮਿਲਦੀਆਂ ਨੇ, ਤੇ ਅਸੀਂ ਉਦੋਂ ਪ੍ਰਸ਼ਾਸਨ ਕੋਲ ਵੀ ਗਏ ਸੀਗਾ ਤੇ ਅਹ ਪ੍ਰਸ਼ਾਸਨ ਨੂੰ ਮੰਗ ਵੀ ਕੀਤੀ, ਬੇਨਤੀ ਵੀ ਕੀਤੀ ਸੀਗਾ ਵੀ ਇੱਥੇ ਜਿਹੜੀ ਪੂਰੀ ਅਹ, ਪੂਰਨ ਤੌਰ ਤੇ ਅਹ, ਜਾਂਚ ਕੀਤੀ ਜਾਵੇ ਵੀ ਇਹ ਅਹ, ਕਿਸੇ ਕਿਸੇ ਦੀ ਕੋਈ ਸ਼ਰਾਰਤ ਆ ਜਾਂ ਕੋਈ ਸੀਰੀਅਸ ਹੋ ਕੇ ਕਰਦਾ ਪਿਆ ਸੀਗਾ ਕਾਲ। ਤੇ ਚਲੋ ਪਹਿਲਾਂ ਵੀ ਥੋੜਾ ਉਹਨਾਂ ਕੀਤਾ ਸੀਗਾ, ਹੁਣ ਕੱਲ ਦਾ ਸਾਢੇ ਕੁ ਤਿੰਨ ਦੇ ਕਰੀਬ ਬੈਂਸ ਸਾਹਿਬ ਨੂੰ ਜਿਹੜੀ ਕਾਲ ਆਉਂਦੀ ਆ ਕਿਸੇ ਵਿਦੇਸ਼ੀ ਨੰਬਰ ਤੋਂ ਵੀ ਅਹ, ਪਹਿਲਾਂ ਵੀ ਤੁਹਾਨੂੰ ਅਸੀਂ ਸ਼ੋਅ ਮੈਚ ਦੋ ਵਿਖਾ ਚੁ- ਅਹ, ਵਿਖਾ ਚੁੱਕੇ ਆ, ਤੁਹਾਡਾ ਕੰਮ ਕੱਢ- ਅਹ, ਨਿਕਲ ਚੱਲਾ ਸੀਗਾ, ਤੇ ਜੇ ਨਹੀਂ ਤੁਸੀਂ ਚਾਹੁੰਦੇ ਹੋ ਤੇ ਸਾਨੂੰ ਇੱਕ ਕਰੋੜ ਦੀ ਜਿਹੜੀ ਆ ਉਹ ਅਹ, ਨਗਦ ਰਾਸ਼ੀ ਜਾਂ ਫਰੌਤੀ ਦਿੱਤੀ ਜਾਵੇ। ਤੇ ਇਸ ਮਕਸਦ ਤੇ ਮੈਂ ਕਹਿਣਾ ਚਾਹੁੰਦਾ ਕਿ ਪ੍ਰਸ਼ਾਸਨ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਜੀ, ਅਹ ਬਕਾਇਦਾ ਜੋ ਪ੍ਰੂਫ ਸਾਰੇ ਅਫਸਰਾਂ ਕੋ ਵੀ ਗਏ ਨੇ, ਮਾਨਯੋਗ ਐਸਐਸਪੀ ਸਾਹਿਬ ਕੋ ਵੀ ਗਏ ਨੇ, ਪਰ ਅੱਜ ਤੱਕ ਹੁਣ ਤੱਕ ਕੋਈ ਕਾਰਵਾਈ ਜਿਹੜੀ ਆ ਉਹ ਅਹ, ਦਿਖੀ ਨਹੀਂ ਆ ਸਾਨੂੰ। ਤੇ ਮੈਂ ਬੇਨਤੀ ਕਰਦਾ ਮਾਨਯੋਗ ਐਸਐਸਪੀ ਸਾਹਿਬ ਨੂੰ ਵੀ ਇੱਥੇ ਚੰਗੀ ਤਰ੍ਹਾਂ ਜਾਂਚ ਕੀਤੀ ਜਾਏ, ਤਫਤੀਸ਼ ਕੀਤੀ ਜਾਏ, ਕਿਉਂਕਿ ਜੋ ਅਹ, ਸਾਡਾ ਜਾਨੀ ਮਾਲੀ ਨੁਕਸਾਨ ਹੋਣ ਤੋਂ ਅਹ, ਟਲ ਸਕੇ। ਤੇ ਮੈਂ ਇੰਨੀ ਕੁ ਗੱਲ ਕਰਨ ਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।